ਥੱਲੇ ਤੇ ਆ ਦੱਸ ਦਿੰਨੇ ਕਿਥੋਂ ਦਾ ਥੱਲੇ ਥੱਲੇ ਆ ਦੱਸ ਦਿੰਨੇ ਆ ਨਾ ਬਾਲਗ ਲੜਕੀ ਦੇ ਨਾਲ ਇੱਕ ਮੁੰਡਾ ਛੇੜਛਾੜ ਕਰਦਾ ਸੀ ਤੇ ਜਦੋਂ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਮੁੰਡੇ ਨੂੰ ਸਮਝਾਇਆ ਗਿਆ ਤਾਂ ਉਸ ਤੋਂ ਬਾਅਦ ਮੁੰਡਾ ਗੁੱਸੇ ਦੇ ਵਿੱਚ ਆ ਗਿਆ 15-20 ਮੁੰਡਿਆਂ ਦੇ ਨਾਲ ਘਰ ਦੇ ਵਿੱਚ ਆਇਆ ਕੁੜੀ ਦੇ ਤੇ ਘਰ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਬੁਰੇ ਤਰੀਕੇ ਦੀ ਕੁੱਟਮਾਰ ਕੀਤੀ ਗਈ ਜਿਸ ਦੇ ਵਿੱਚ ਲੜਕੀ ਦੀ ਮਾਂ ਪਿਓ ਅਤੇ ਭਰਾ ਤਿੰਨੋ ਹੀ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ ਦੱਸਤੀਏ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਲੜਕੀ 'ਤੇ ਇਲਜ਼ਾਮ ਲਗਾਏ ਗਏ ਨੇ ਕਿ ਇੱਕ ਮੁੰਡਾ ਰੋਜ਼ ਉਹਨਾਂ ਦੀ ਨਾਬਾਲਗ ਬੇਟੀ ਨੂੰ ਤੰਗ ਪਰੇਸ਼ਾਨ ਕਰਦਾ ਸੀ ਰਸਤੇ ਦੇ ਵਿੱਚ ਘੇਰਦਾ ਸੀ ਅਤੇ ਆਪਣਾ ਫੋਨ ਨੰਬਰ ਪਕੜਾਉਂਦਾ ਸੀ ਜਿਸ ਤੋਂ ਬਾਅਦ ਉਸ ਲੜਕੀ ਨੇ ਆ ਕੇ ਘਰੇ ਆਪਣੇ ਪਰਿਵਾਰ ਨੂੰ ਇਹ ਸਾਰੀ ਗੱਲ ਦੱਸੀ ਤਾਂ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਦੋਂ ਲੜਕੇ ਦੇ ਪਰ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਉਸ ਸਮੇਂ ਤੱਕ ਗੱਲ ਸਿਰੇ ਚੜ ਗਈ ਸੀ ਪਰ ਬਾਅਦ ਦੇ ਵਿੱਚ ਕਿਹਾ ਜਾ ਰਿਹਾ ਕਿ ਮੁੰਡਾ ਗੁੱਸੇ ਦੇ ਵਿੱਚ ਆਇਆ ਅਤੇ ਨਾਲ ਆਪਣੇ ਕਈ ਬਦਮਾਸ਼ਾਂ ਨੂੰ ਲੈ ਕੇ ਆਇਆ ਜਿਸ ਤੋਂ ਬਾਅਦ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਹਾਲਾਂਕਿ ਇਸ ਦੌਰਾਨ ਇੱਕ ਸੀਸੀਟੀਵੀ ਤਸਵੀਰ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਲੜਕਾ ਗਲੀ ਦੇ ਵਿੱਚ ਖੜਾ ਨਜ਼ਰ ਆ ਰਿਹਾ ਤੇ ਨਾਲ ਹੀ ਉਸਦੇ ਕੁਝ ਬਦਮਾਸ਼ ਵੀ ਖੜੇ ਹੋਏ ਨੇ ਤੇ ਕਿਹਾ ਜਾ ਰਿਹਾ ਹੈ ਕਿ ਇਹਨਾਂ ਦੇ ਵੱਲੋਂ ਹੀ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਤੇ ਲੜਕੀ ਦਾ ਜੋ ਪਿਓ ਹੈ ਉਹ ਕਾਫੀ ਜ਼ਿਆਦਾ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ داخل کروایا ਗਿਆ ਉੱਥੇ ਹੀ ਲੜਕੀ ਦੀ ماں ਦੇ ਵੱਲੋਂ ਇਲزام ਲਗਾਏ ਗਏ ਨੇ ਕਿ ਇਹ ਲੜਕਾ ਜੋ ਹੈ ਉਹ ਪਰਿਵਾਰ ਨੂੰ ਪੂਰੇ ਮਾਰਨ ਦੀ ਨੀਅਤ ਦੇ ਨਾਲ ਘਰ 'ਚ ਦਾਖਲ ਹੋਇਆ ਸੀ लाठी ਡੰਡਿਆਂ ਦੇ ਨਾਲ ਤੇਜ਼ ਤਾਰ ਹਥਿਆਰਾਂ ਦੇ ਨਾਲ ਉਹਨਾਂ ਤੇ ਹਮਲਾ ਕੀਤਾ ਗਿਆ ਜਿਸ ਤੋਂ ਬਾਅਦ ਬੜੀ ਮੁਸ਼ਕਲ ਦੇ ਨਾਲ ਉਹਨਾਂ ਨੇ ਆਪਣੀ ਜਾਨ ਬਚਾਈ ਹੈ ਹਾਲਾਂਕਿ ਜੋ ਵੀਡੀਓ ਵਾਇਰਲ ਹੋ ਰਹੀ ਹੈ ਉਸ 'ਚ ਇਹ ਲੜਕਾ ਇੱਕ ਸਾਫ਼ ਧਮਕੀਆਂ ਦਿੰਦਾ ਵੀ ਨਜ਼ਰ ਆ ਰਿਹਾ ਫਿਲਹਾਲ ਪੁਲਿਸ ਦੇ ਵੱਲੋਂ ਕਾਰਵਾਈ ਜੋ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ ਉੱਥੇ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਲਗਾਇਆ ਹੈ ਕਿ ਪੁਲਿਸ ਜੋ ਹੈ ਉਹ ਹੁਣ ਕੰਪਰੋਮਾਈਜ਼ ਦਾ ਦਬਾਅ ਬਣਾ ਰਹੀ ਹੈ ਸਾਡੇ ਹਰਿਆਣੇ ਦੀ ਉਹਨਾਂ ਨੇ ਬਹੁਤ ਜ਼ਿਆਦਾ ਤੋਂ ਮਾਰ ਕੀਤੀ ਸੀ ਕਿ ਮੇਰੇ ਹਸਬੰਦ ਤੇ ਮੇਰੇ ਬੇਟੇ ਨੂੰ ਉਹਨਾਂ ਹਰ ਤਰ੍ਹਾਂ ਦੇ ਤਕ ਖਰਫਾ ਮਾਰ ਕੇ ਚਲੇ ਗਏ ਸੀ ਬਹੁਤ ਹੱਥ ਨਾਲ ਵੀ ਕੁੱਟਿਆ ਗਿਆ ਉਹਨਾਂ ਦੇ ਮੰਮੀ ਪਾਪਾ ਸਾਰੇ ਨਾਲ ਸੀ ਤੇ ਹਾਂ ਸਪੈਰ ਵੀ ਜੋੜੇ ਪਰ ਉਹਨੇ ਕਿਸੇ ਨੇ ਸੁਣੀ ਨਹੀਂ ਸਾਡੀ ਉਹਨਾਂ ਕੋਲ ਸਾਰੇ ਹਥਿਆਰ ਸੀ ਤੇ ਤਪਾਨਾ ਸੀ ਉਹ ਵਰ ਸੀ ਬਹੁਤ سارے ਹਥਿਆਰ ਸੀ ਜਿੰਨਾ ਨਾਮ ਹੈ ਅੱਜ ਤੇ ਮੇਰੇ ਬੇਟੇ ਨੂੰ ਮੋਹਨਾਣ ਕਰਕੇ ਮਾਰ ਕੇ ਚਲੇ ਗਏ ਤੁਹਾਨੂੰ ਵੀ ਕੁੱਟਿਆ ਹਾਂ ਹਾਂ ਜੀ ਮੈਨੂੰ ਕੁੱਟਿਆ ਤੇ ਮੇਰੇ ਬੇਟੇ ਨੂੰ ਵੀ ਮਾਰੇ ਕਾਰਮਕਾਜੀ ਲੋਕ ਕਹਿੰਦੇ ਮੈਂ ਲੋਕ ਕੰਦੀ ਮਸ ਖਾਦੀ ਕਰਕੇ ਚਲੇ ਗਏ ਨਹੀਂ ਨਹੀਂ ਕੋਈ ਸ਼ਾਮ ਤੱਕ ਮਾਰ ਦੇਣਾ ਨਹੀਂ ਕਾਰਮਕਾਜੀ ਲੋਕ ਕੁੱਟਿਆ ਹਾਂ ਉਹ ਮੇਰੀ ਬੇਟੀ ਨੂੰ ਸੰਸਕਰਣ ਕਰਨਾ ਸੀ ਉਹਦਾ ਉਹਦਾ ਬੇਟਾ ਕੌਣ ਸੀ ਉਹ ਨਾ ਨਾ ਆਪਕੋ ਉਹਨਾਂ ਸੀ ਤਾ ਡਿਬੇਟਿੰਗ ਕਿੰਨੇ ਮਨੇ 115 ਸਾਲੀ ਮੈਡਮ ਸਕੂਲਾਂ ਦੇ ਜਾਣੀ ਨੂੰ ਮੈਂ ਤਰਫੋਂ ਐਲਾਨ ਕਰ ਦਿੰਦੀ ਹੂੰ ਮੇਰੀ ਬੇਕਿੰਗ ਦਾ ਜੀ ਨਾਮ ਤੋਂ ਆਪਣੇ ਘਰ ਦੱਸਿਆ ਤੇ ਮੈਂ ਤੇਰੇ ਘਰ ਆ ਕੇ ਦਾਖਲੇ ਤੇ ਸਾਰੇ ਰਮਾ ਬਣਾਉਨੇ ਉਦਾਂ ਹੀ ਕੀਤਾ ਜਦੋਂ ਮੇਰੀ ਬੇਟੀ ਨੇ ਦੱਸਤਾ ਦੂਜੇ ਨਹੀਂ ਸਾਡੇ ਘਰ ਬੁੜ੍ਹ ਆਏਗੇ ਤੁਸੀਂ ਪੁਲਿਸ ਨੂੰ ਕੰਪਲੇਨਟ ਕੀਤੀ ਹਾਂਜੀ ਪੁਲਿਸ ਨੂੰ ਕਿ ਕਿਉਂ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਸਾਡੇ ਕੋਈ ਪੁੱਛ ਨਹੀਂ ਵੀ ਆਏ ਤੇ ਇਹ ਨਾਲ ਨੂੰ ਨਹੀਂ ਸਾਫ ਤੇ ਪੇਲੀ ਕਿ ਆ ਜਾਂਦਾ ਹੈ ਤੇ ਰਾਜਨਾਮਾ ਕਰਕੇ ਕਿੰਨੇ ਲੋਕ ਆਉਂਦੇ ਸਾਡੇ ਨੂੰ ਆਉਂਦੇ ਇਹ ਵਸ ਰਾਜਨਾਮਾ ਕਰਦੇ ਹਾਂ ਪੁਲਿਸ ਕੋਲ ਵੀ ਕਿਹਾ ਗਿਆ ਤਾਂ ਹਾਂਜੀ ਤੂੰ ਮਾਰ ਕੀ ਕਰਦੇ ਪਰਸਾਤ ਮਾਰ ਬਸ ਇਨਸਾਫ ਕਰਿਆ ਸਾਡੇ ਨਾਲ ਨਿਆਂ ਸਾਹ ਹੋ ਗਏ ਤੇ ਉਹਨਾਂ ਦੀ ਤਾਂ ਫਰਹੀ ਨਹੀਂ ਕਿ ਅਸੀਂ ਤੁਹਾਨੂੰ ਮਾਰ ਦੇਣਾ ਠੀਕ ਅਸੀਂ ਇਹ ਪੁੱਛਾਂਗੇ ਤੇਰਾ ਨਾਮ ਬਲਵੰਦਰ ਸਿੰਘ ਕੀ ਗੱਲ ਬਾਤ ਲਈ ਕੱਲ੍ਹ ਵਾਲ ਭਾਜੀ ਕੁਝ ਨਹੀਂ ਹੋਇਆ ਮੈਂ ਆਪਣੇ ਘਰ ਸੀਗਾ ਤੇ ਕੁਝ ਮੁੰਡਿਆਂ ਨੇ ਸ਼ਿਕਰੇ ਕਰਕੇ ਪੰਜ ਮੁੰਡਿਆਂ ਦੇ ਤੁਰੂ ਸੱਤ ਤੋਂ ਐਸਾ ਦੀ ਸੱਤ ਖੁੱਲੀ ਉੱਪਰ ਕੋੜੀ ਦੇ ਪੇ ਲੱਗੇ ਨੇ ਬੰਦੇ ਵਗਿਆ 15 ਵੀ ਇਕੱਠੇ ਹੋਏ ਮਹਾਰਤ ਦੇ ਇਤਾਰ ਅੱਛਾ ਵਾਲੀ ਕੋੜ ਕੋਰੋਣਾ ਨੇ ਆਜੇ ਹੀ ਨਹਿਨਾ ਪੁੱਟ ਮਾਰੂ ਕਰਨਾ ਦੀ ਸੀ ਉਸ ਤੋਂ ਬਾਅਦ ਮੇਰੇ ਘਰ ਨਾ ਰੱਖੇ ਉਹਨਾਂ ਨੇ ਤੇ ਮੈਂ ਕਹਿੰਦੇ ਵੀ ਇਹ ਰਿਪੋਰਟ ਦੇਖੀ ਅੱਜ ਤੋਂ ਅਗਲੀ ਵਾਰ ਜਾਨੂੰ ਆਹਦਾ ਮੈਨੂੰ ਮੇਰੀ ਫੈਮਲੀ ਨੂੰ ਮੇਰੀ ਬੋਟੀ ਨੂੰ ਮੇਰੀ ਵਾਈਫ ਨੂੰ ਤੇ ਮੇਰੇ ਬੇਟੇ ਨੂੰ ਸਾਨੂੰ ਚੰਗੀ ਤਰ੍ਹਾਂ ਨੇ ਹਰ ਇੱਕ ਤਿਆਰ ਦੇ ਨਾਲ ਪੁੱਟ ਮਾਰ ਕੇ ਲਿਉਂ ਲਵਾ ਕੇ ਮਾਰ ਕੇ ਛੁੱਟਦੇ ਸਨ ਅਸੀਂ ਰੱਬ ਸੋਹਣ ਦੇ ਬਚਾਈ ਇਹ ਇਹ ਤੋਂ ਪਹਿਲਾਂ ਜੀ ਮਤਲਬ ਸਾਡੇ ਕੋਈ ਲਾਗੀ ਆਉਂਦਾ ਉਸ ਤੋਂ ਪਹਿਲਾਂ ਉਹ ਭੱਜ ਗਏ ਸੀ ਇਕੱਲੇ ਤੇ ਸਾਨੂੰ ਪੂਰੀ ਤਰ੍ਹਾਂ ਕੁੱਟ ਕੇ ਗਿਆ ਹਰ ਇੱਕ ਉਹ ਪਿਆਰ ਸਾਡੇ ਤੇ ਮਾਰੇ ਆ ਕਿਵੇਂ ਜਾਣਾਂ ਸਕਦਾ ਬਾਈ ਅਸੀਂ ਦੋ ਜਣੇ ਫਟਰ ਹੋਏ ਜੀ ਪਤਨੀ ਮੇਰੇ ਵਾਈਫ ਦੇ ਤੇ ਮੇਰੀ ਬੇਟੀ ਦੇ ਦਰੋਂ ਨਹੀਂ ਸੱਟ ਲੱਗੀਆਂ ਜਿਹੜੀਆਂ ਕਿ ਮਤਲਬ ਜਿੰਮੇ ਦੀ ਉਹਨਾਂ ਦੇ ਬਾਹਰ ਗੋਲ ਟੋਟਲ ਕਿੰਨੇ ਕਿ ਜਾਣ 15 20 ਜਣੇ ਸੀਗੇ ਜੀ ਟੋਟਲ ਜਿਹੜੇ ਆਏ ਸੀ ਵੀ ਸਾਡੇ ਨਾਲ ਕੀ ਉਹਨਾਂ ਕੋਈ ਪਰਾਣੀ ਨਹੀਂ ਕਿ ਮੈਂ ਕੌਣ ਸੀ ਜੇ ਸਾਡੀ ਗੱਲ ਕੋਈ ਰੰਜਿਸ਼ ਨਹੀਂ ਸੀ ਕਿ ਮੇਰੀ ਬੇਟੀ ਹੈ 15 ਸਾਲ ਦੀ ਤੇ ਉਹਨੂੰ ਇੱਕ ਲੜਕਾ ਜੀ ਜੋਗਨ ਕੋ ਤੰਗ ਪਰੇਸ਼ਾਨ ਕਰਦਾ ਜੀ ਰਸਤੇ ਦੇ ਵਿੱਚ ਘੇੜਦਾ ਸੀ ਧਮਕੀਆਂ ਦਿੰਦਾ ਜੀ ਕਿ ਮੇਰਾ ਨੰਬਰ ਫੜ ਮੇਰੇ ਨਾਲ ਗੱਲਬਾਤ ਕਰ ਤੇ ਜੇ ਤੂੰ ਨਹੀਂ ਕਰੇਗੀ ਮੈਂ ਤੇਰੇ ਭਰਾ ਨੂੰ ਜਾਂ ਤੇਨੂੰ ਮਾਰ ਦੂੰਗਾ ਤੁਹਾਡੇ ਘਰ ਮੈਂ ਉਤਰਿਆ ਆਂਗਾ ਮੈਨੂੰ ਕੋਈ ਰੋਕ ਨਹੀਂ ਸਕਦਾ ਤੇ ਮਤਲਬ ਕਿ ਮੇਰੀ ਪੂਰੀ ਚੱਲਦੀ ਇੱਥੇ ਤੇ ਕੋਈ ਮੈਨੂੰ ਫੜਾ ਨਹੀਂ ਸਕਦਾ ਜਦ ਤੱਕ ਨਾ ਕਿਸੇ ਨੇ ਫੜਾਇਆ ਮੈਨੂੰ ਤੇ ਇਹ ਸ਼ਬਦ ਬੋਲ ਕੇ ਉਹਨੇ ਜ਼ਬਰਦਸਤੀ ਮੇਰੀ ਬੱਚੀ ਨੂੰ ਉਹਨੇ ਪਹਿਲਾਂ ਨੰਬਰ ਫੜਾਇਆ ਆਪਣਾ ਤੇ ਫਿਰ ਉਸ ਤੋਂ ਬਾਅਦ ਕਮਕਾਇਆ ਡਰਾਇਆ ਕਿ ਤੂੰ ਮੈਨੂੰ ਫੋਨ ਨਹੀਂ ਕਰਦੀ ਤੇ ਇੱਕ ਦਿਨ ਕੋਠੇ ਦੇ ਘੜ ਕੇ ਸਾਹਮਣੇ ਦੂਜੇ ਘੁੱਟੇ ਦੇ ਕਹਿੰਦਾ ਕਿ ਮੈਂ ਤੁਹਾਡੇ ਘਰ ਉੱਪਰ ਲੱਗਿਆ ਨਹੀਂ ਮੈਨੂੰ ਫੋਨ ਕਰ ਮੇਰੀ ਬੇਟੀ ਉਸ ਦਿਨ ਕੱਲੀ ਸੀ ਘਰ ਅਸੀਂ ਗਏ ਸੀ ਬਾਹਰ ਚਰਚ ਦੇ ਵਿੱਚ ਤੇ ਮੇਰੀ ਬੇਟੀ ਨੇ ਆਪਣੇ ਫੋਨ ਆਪਣੇ ਮਾਂ ਮਮੀ ਦੇ ਫੋਨ ਤੋਂ ਉਹਨੂੰ ਫੋਨ ਕੀਤਾ ਫਿਰ ਉਹਨੇ ਉਹਨਾਂ ਨਾਲ ਗੱਲਬਾਤ ਕੀਤੀ ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਿਆ ਸੀ ਉਹਨੂੰ ਸਮਝਾਇਆ ਮੌਤਵਰ ਬੰਦਿਆਂ ਨੂੰ ਵਿੱਚ ਪਾ ਕੇ ਉਹਨੇ ਸਮਝਾਇਆ ਉਹਦੇ ਪਾਪਾ ਨਾਲ ਵੀ ਗੱਲ ਨੂੰ ਸਮਝਾਇਆ ਕਿ ਆਪਣੇ ਬੇਟੇ ਨੇ ਸਮਝਾਇਆ ਮੇਰੀ ਬੇਟੀ ਨਵਾਲਾ ਦਾ ਗਲਤ ਕੰਮ ਕਰ ਰਿਹਾ ਹੈ ਉਦੇ باوجود ਵੀ ਮਤਲਬ ਉਹਨੂੰ ਇਹ ਡਰ ਪਿਆ ਕੋਈ ਨਹੀਂ ਹੈਗਾ ਕਿ ਹਾਂਜੀ ਮਤਲਬ ਜਿਵੇਂ ਪਪਾ ਨਾਲ ਗੱਲ ਕੀਤੀ ਹੈ ਚਾਰ ਬਹੁਤ ਬੰਦੇ ਜੀ ਗੱਲ ਕੀਤੀ ਆ ਉਨੇ ਮਿਲ ਕੇ ਫਿਰ ਵੀ ਬੰਦੇ ਘਰ ਲੈ ਕੇ ਆਏ ਸਾਡੇ ਤੇ ਹਮਲਾ ਕੀਤਾ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਆ ਫੁੱਟ ਮਾਰ ਦਿੱਤੀਆਂ ਮੇਰੇ ਬੇਟੇ ਦਾ ਸਿਰ ਪੂਰਾ ਉਹ ਦਿੱਤਾ ਪਿੱਛੇ ਤੋਂ ਮੇਰਾ ਸਿਹਰਾ ਸਾਰਾ ਉਪਰੋਂ ਪਾੜ ਦਿੱਤਾ ਆ ਪੁਲਿਸ ਨੂੰ ਕੰਪਲੇਂਟ ਕੀਤੀ ਭਾਜੀ ਪੁਲਿਸ ਦੀ ਕੋਈ ਸੁਣਵਾਈ ਨਹੀਂ ਅਸੀਂ ਕੰਪਲੇਂਟ ਕੀਤੀ ਆ ਇੱਥੇ ਸਾਡੇ ਬਿਆਨ ਵੀ ਲੈ ਕੇ ਗਏ ਆ ਬਿਆਨ ਮੇਰੇ ਬੇਟੇ ਦੇ ਲੈ ਕੇ ਗਏ ਆ 17 ਸਾਲ ਦਾ ਜੋ ਕਿ ਨਵਾਲਕ ਆ ਸਾਇਨ ਜ਼ਬਰਨ ਮੇਰੇ ਤੋਂ ਕਰਵਾ ਕੇ ਲੈ ਕੇ ਗਏ ਮੈਂ ਉਹਨਾਂ ਨੂੰ ਪੁੱਛਿਆ ਕਿ ਮੈਨੂੰ ਪੜਨ ਲਈ ਦਿਓ ਤਾਂ ਮਨ ਦਾ ਜਵਾਬ ਸੀ ਕਿ ਆਪਾਂ ਦੋ ਤੋਂ ਤਿੰਨ ਵਾਰ ਫਿਰ ਬਿਆਨ ਲੈਣਾ ਹੋਣਾ ਵੇ ਇਹ ਹਜੇ ਕੱਚਾ ਬਿਆਨ ਆ ਪਰ ਜਦੋਂ ਬਾਅਦ ਵਿੱਚ ਮੈਂ ਫੋਨ ਕਾਲ ਤੇ ਐਸ.ਆਈ. ਸਾਹਿਬ ਨਾਲ ਗੱਲ ਕੀਤੀ ਤੇ ਉਹ ਮੈਨੂੰ ਗਪਾਲ ਜੀ ਕਹਿ ਰਹੇ ਆ ਕਹਿੰਦੇ ਵੀ ਨਹੀਂ ਤੁਹਾਡਾ ਫਾਈਨਲ ਸੀਗਾ ਉਹ ਬਿਆਨ ਮੈਂ ਕਿਹਾ ਵੀ ਸਰ ਤੁਸੀਂ ਤੇ ਮੈਨੂੰ ਕਿਹਾ ਸੀ ਫਿਰ ਉਹ ਮੁੱਕਰ ਕੇ ਕਹਿੰਦੇ ਮੇਰੇ ਕੋਲ ਦੋਨੋਂ ਟਾਈਮ ਦੀ ਰਿਕਾਰਡਿੰਗ ਆ ਜਦੋਂ ਉਹ ਮੁੱਕਰੇ ਇੱਥੇ ਵੀ ਉੱਥੇ ਵੀ ਤੇ ਉਹਨਾਂ ਨੇ ਕਹਿੰਦੇ ਸਮਝਦੇ ਜਿਹੜਾ ਪੁਲਿਸ ਕੋਈ ਵਿਚਾਰ ਕਰੇ ਫੋਰਸ ਕਾਰਵਾਈ ਹੁਣ ਦੇਖੋ ਜੀ ਸਿੱਧੀ ਗੱਲ ਆ ਪੁਲਿਸ ਕਾਰਵਾਈ ਕੋਈ ਨਹੀਂ ਹੋ ਰਹੀ ਸਾਡੇ ਤੇ ਸਾਡੀ ਕੋਈ ਹੈਲਪਿੰਗ ਹੋ ਰਹੀ ਕਿਸੇ ਵੀ ਪੱਖੋਂ ਸਾਨੂੰ ਮਤਲਬ ਕਿ ਅਗਰ ਪੁਲਿਸ ਦੇ ਪੁਲਿਸ ਕਹੀ ਜਾਂਦੀ ਸਾਡੇ ਕੋ ਅੱਗੇ ਬਿਆਨ ਦੋ ਸਾਰੇ ਮੇਰੀ ਹਾਲਤ ਦੇਖੋ ਮੈਨੂੰ ਇਸੇ ਉਜਿਤ ਘਾਰ ਹੀ ਨਾਲ ਗੱਲ ਹੋਈ ਤੁਹਾਡੇ ਨਹੀਂ ਸਾਡੀ ਗੱਲ ਹੋਣੀ ਮੇਰੀ ਵਾਈਫ ਉਹ ਵੀ ਇੱਥੇ ਆ ਮੈਂ ਇੱਥੇ ਆ ਮੈਨੂੰ ਚੱਕਰ ਆਉਂਦੇ ਆ ਜੇ ਮੈਂ ਖੜਾ ਹੁੰਨਾ ਤੇ ਮੈਂ ਨਹੀਂ ਜਾ ਸਕਦਾ ਉਹ ਕਹਿੰਦੀ ਜਾਂਦੀ ਕਿ ਟਾਈਮ ਦਿੱਤਾ ਤੁਸੀਂ ਆਉਂਦੇ ਨਹੀਂ ਤੁਸੀਂ ਆਉਂਦੇ ਨਹੀਂ ਸਾਡੀ ਕੋਈ ਸੁਣਦਾ ਸਾਨੂੰ ਟਾਈਮ ਦਿੰਦਾ ਸਾਨੂੰ ਸਾਨੂੰ ਸਿਰ ਫੋਨ ਤੇ ਜਿਹੜੇ ਉਹਨਾਂ ਦੇ ਵਿੱਚ ਬੰਦੇ ਆ ਉਹ ਫੋਨ ਤੇ ਦੱਸਦੇ ਆ ਕਿ ਤੁਹਾਨੂੰ ਇੰਨੇ ਟਾਈਮ ਤੇ ਕੱਲ ਵੀ 6 ਵਜੇ ਬੁਲਾਇਆ ਸੀਗਾ ਪਰ ਮੇਰੀ ਹਾਲਤ ਨਹੀਂ ਜਾਣਦੀ ਮੇਰੀ ਵਾਈਫ ਕਿੱਦਾਂ ਮੈਨੂੰ ਛੱਡ ਕੇ ਜਾ ਸਕਦੀ ਹੈ ਇੱਥੇ ਕੋਈ ਦਵਾਈ ਵਾਲਾ ਨਹੀਂ ਕੋਈ ਮੈਨੂੰ ਫੁਰਮਾਨ ਕੀ ਕਰਦੇ ਮੰਗ ਸਾਡਾ ਨਿਆਂ ਇਨਸਾਫ ਹੋ ਦੇਖੋ ਉਹ ਬੰਦੇ ਹਾਂ ਜਿਹਦੇ ਮੂੰਹ ਖੁੱਲੇ ਪਿਆ ਬਹੁਤ ਜ਼ਿਆਦਾ ਹਲੇ ਤੱਕ ਚਾਰ ਪੰਜ ਦਿਨ ਮੋਚਕਣਾ 21 ਤਰੀਕ ਦੀ ਵਾਰਦਾਤ ਹੈ ਹਲੇ ਤੱਕ ਉਹ ਬੰਦੇ ਆਜ਼ਾਦ ਘੁੰਮਦੇ ਆ ਕੋਈ ਕਾਰਵਾਈ ਨਹੀਂ ਉਹ ਸਿੱਧੇ ਕਹਿੰਦੇ ਵਰਦਿਆਂ ਵੀ ਅਸੀਂ ਬੰਦਾ ਵੱਢਦਾ ਤੇ ਉਹਨਾਂ ਤੋਂ ਕੁਝ ਨਹੀਂ ਹੋਇਆ ਤੇ ਜੇ ਦੁਬਾਰਾ ਪੰਗਾ ਲਏਗਾ ਉਹਨੇ ਮੈਨੂੰ ਧਮਕੀ ਦਿੱਤੀ ਮੇਰੇ ਗਨ ਰੱਖੇ تھے ਕਿ ਜੇ ਤੂੰ ਰਿਪੋਰਟ ਕੀਤੀ ਆਪਾਂ ਤੇਰੇ ਗੋਲੇ ਅਗਲੀ ਵਾਰ ਗੋड़ियां ਮੱਥੇ ਜਮਾ ਦੇ। ਭਾਜੀ ਉਹ ਮਾਰ ਸਕਦੇ ਆ ਕਿਉਂਕਿ ਉਹ ਉਹਨਾਂ ਨੇ ਪਹਿਲਾਂ ਵਾਰਦਾਤ ਕਰਤੀ ਘਰ ਦੇ ਵਿੱਚ ਘੁਸਕੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਸਾਡੀ ਕੋਈ ਸੁਣਵਾਈ ਨਹੀਂ ਹੋਈ ਅਸਲ ਜੁਣਨ ਬਸ ਮੇਰੀ ਇਹ ਮੰਗ ਹੈ ਜੀ ਕਿ ਦੇਖੋ ਕੱਲ ਕਲਾ ਨੂੰ ਕੋਈ ਮੇਰੇ ਬੱਚੇ ਨਾਲ ਮੇਰੇ ਦੂਜੇ ਛੋਟੇ ਬੱਚੇ ਬਹੁਤ ਛੋਟੇ ਆ ਮੇਰਾ ਬੇਟਾ ਜੇ 2.5 ਸਾਲ ਦਾ ਸਿਰਫ ਦੂਜਾ ਬੇਟਾ 9 ਸਾਲ ਦਾ ਤੇ 17 ਸਾਲ ਦਾ ਬੇਟਾ 15 ਸਾਲ ਦੀ ਬੇਟੀ ਆ ਮੇਰੀ ਵਾਈਫ ਨਾਲ ਕਿਉਂਕਿ ਉਹਨੇ ਕੁੱਟਮਾਰ ਕਰ ਲਈ ਆ ਉਹਨਾਂ ਦੇ ਨਾਲ ਉਹਨਾਂ ਦੀ ਮਦਰ ਵੀ ਆਈ ਆ ਉਹ ਮੁੰਡੇ ਦੀ ਤੇ ਉਹਦੇ ਪਾਪਾ ਵੀ ਸਾਡੇ ਘਰ ਉਤਰੇ ਆ ਠੀਕ ਹੈ ਜੀ ਉਹਨਾਂ ਨੇ ਵੀ ਕੁੱਟਮਾਰ ਕੀਤੀ ਆ ਤੇ ਉਸ ਤੋਂ ਬਾਅਦ ਕੱਲ ਕਲਾ ਨੂੰ ਕੋਈ ਸਾਡਾ ਨੁਕਸਾਨ ਹੁੰਦਾ ਉਹ ਤਾਂ ਜ਼ਿੰਮੇਵਾਰ ਪਰਸਪਰ ਸੈਸ਼ਨ ਤੇ ਉਹ ਲੋਗ ਹੋਣਗੇ ਜਿਨ੍ਹਾਂ ਤੇ ਬਰਤੁਤ ਸੀ ਕਾਰਵਾਈ ਪਈ ਹੈ ਪਰ ਕੋਈ ਕਾਰਵਾਈ ਸਾਡੀ ਸੁਣਵਾਈ ਨਹੀਂ ਕੀਤੀ ਗਈ। ਜੀ ਸਰ ਇੱਕ ਕੰਪਲੇਂਟ ਆਈ ਸੀ ਕਿ ਤੁਹਾਡੇ ਕੋਲ ਕੀ ਮਾਮਲਾ ਕੀ ਹੈ ਜੀ? ਉਹ ਉਹ ਬਲਵੰਦਰ ਕਹਿੰਦਾ ਬਲਵੰਦਰ ਸਿੰਘ ਤੇ ਜਗਜੀਤ ਸਿੰਘ ਤੇ ਇਹਨਾਂ ਨਾਲ ਅਸੀਂ ਝਗੜਾ ਹੈ। ਕਿ ਦੋਨਾਂ ਕਰਾ ਨਾ ਡਾਕ ਦੇ ਕੇ ਤੇ ਹਸਪਤਾਲ ਆ ਗਏ। ਬਰਿੰਦਰ ਸਿੰਘ ਤੇ ਡਾਕੜਾ ਬਰਿੰਦਰ ਸਿੰਘ ਦਾ ਮੋਰਚਾ ਆਇਆ ਸੀ ਸਾਹਸੀ ਨੇ ਬਿਆਨ ਮਨ ਦੇ ਕਾਰਵਾਈ। ਪਰ ਉਹਨਾਂ ਬਰਿੰਦਰ ਸਿੰਘ ਨੇ ਬਿਆਨਤਾ ਪੜਾ ਕਿ ਜਿੰਨਾ ਚਿਰ ਮੇਰੀ ਐਮਐਲਏ ਯਾਰੀ ਨਹੀਂ ਹੁੰਦੀ। ਅਬੀ ਜਦਨਿਆ ਸਟ੍ਰੈਟਜੀ ਨਹੀਂ ਹੁੰਦਾ ਉਹਨਾਂ ਦੇ ਮਕਾਨ ਨਹੀਂ ਬਲੋੜੀ ਐਂਡ ਦਿੱਤੀ ਜਾ ਉਨਤੇ ਮਿਲਕਾਰ ਵੀ 드라마 ਨਾ ਦੇ ਉਹ ਆਪਾਂ ਦੀ ਰੋਟ ਪਾਈ ਆ ਜੋ ਹੁਣ ਨੂੰ ਐਮਐਲਏ ਜਾਈ ਹੁੰਦੀ ਆ ਤਾਂ ਹਰ ਤਰਫ ਤੋਂ ਸਿਹੜੇ ਕਾਰਵੀ ਬਣਦੀ ਕਰ ਰਹੀ ਕੀਤੀ ਸਰ ਝਗੜੇ ਦਾ ਕਾਰਨ ਤਾਂ ਪਤਾ ਲੱਗਾ ਉਹਨਾਂ ਦਾ ਕਹਿਣਾ ਸੀ ਸਾਡੇ ਕੁੜੀ ਦੇ ਛੇੜਛਾੜ ਦੇ ਜੀ ਨਹੀਂ ਹਜੇ ਕੋਈ ਐਸੀ ਗੱਲ ਨਹੀਂ ਦਸੀ ਉਹਨਾਂ ਨੇ ਕਹੀ ਜਦੋਂ ਆਪਣਾ ਬਿਆਨ ਮਕਮਲ ਬਿਆਨ ਦੇਣਗੇ ਉਸ ਅਨੁਸਾਰ ਕਰ ਰਹੀ ਹੁੰਦੀ ਹੈ